मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
24 ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਨਮਸਕਾਰ ਜੀ, ਮੈਂ ਮਿਥਾਂਸ਼ ਕੁਮਾਰ ਗੁਪਤਾ, ਮੈਂ 13 ਸਾਲ ਦਾ ਹਾਂ ਅਤੇ ਅੱਜ ਆਪਾਂ ਪੰਜਾਬ ਪ੍ਰੈਸ ਕਲੱਬ ਦੇ ਵਿੱਚ VOTING ਦੇ ਰਿਲੇਟਿਡ ਆਪਾਂ ਇੱਕ ਨਇਆ ਸੋਲਿਊਸ਼ਨ ਲਾਂਚ ਕਰਨ ਆਏ ਹਾਂ। ਤਾਂ ਬੇਸਿਕਲੀ ਜਿੱਦਾਂ ਹੁਣ ਅੱਜ ਕੱਲ੍ਹ ਬਹੁਤ ਵਿਵਾਦ ਚੱਲ ਰਿਹਾ ਹੈ ਵੀ EVM ਦੇ ਵਿੱਚ ਆਪਾਂ ਹੈਕਿੰਗ ਕਰ ਸਕਦੇ ਹਾਂ ਜਾਂ ਬੈਲਟ ਪੇਪਰ ਨੂੰ ਆਪਾਂ ਛੇੜਛਾੜ ਕਰ ਸਕਦੇ ਹਾਂ, ਅਤੇ ਇਹ ਬਹੁਤ ਵੱਡਾ ਅੱਜ ਦੀ ਡੇਟ ਦੇ ਵਿੱਚ ਮੁੱਦਾ ਬਣਿਆ ਹੋਇਆ। ਅਤੇ ਇਸ ਦਾ ਆਪਾਂ ਅੱਜ ਸੋਲਿਊਸ਼ਨ ਦੱਸਣ ਲਈ ਆਏ ਹਾਂ। ਅਤੇ ਮੇਨਲੀ ਜਿਹੜੀ ਮੈਨੂੰ ਇੰਸਪੀਰੇਸ਼ਨ ਮਿਲੀ, ਇਹ ਮੈਨੂੰ ਮਿਲੀ IIT Madras ਤੋਂ, ਜਿੱਥੋਂ ਮੈਂ 2022 ਦੇ ਵਿੱਚ ਮੈਂ ਕੋਰਸ ਕੀਤਾ ਸੀਗਾ, ਜਦੋਂ ਮੈਂ ਸਿਰਫ 12 ਸਾਲ ਦਾ ਸੀਗਾ। ਅਤੇ ਬਲੋਕਚੇਨ ਟੈਕਨੋਲੋਜੀ ਦੇ ਵਿੱਚ ਆਪਾਂ ਅੱਜ VOTING solution ਜਿਹੜਾ ਲਾਂਚ ਕਰਨ ਆਏ ਹਾਂ, ਅਤੇ ਉਹੀ ਮੈਂ ਜਿਹੜੀ ਸਿੱਖਿਆ ਗ੍ਰਹਿਣ ਕੀਤੀ ਸੀਗੀ IIT Madras ਤੋਂ ਸਿਰਫ 12 ਸਾਲ ਦੀ ਉਮਰ ਦੇ ਵਿੱਚ, ਅਤੇ ਮੈਂ ਸਰਟੀਫਾਈਡ ਬਲੋਕਚੇਨ ਡਿਵੈਲਪਰ ਵੀ ਹਾਂ ਉੱਥੇ। ਅਤੇ ਮੈਨੂੰ ਜਿਹੜਾ ਪ੍ਰਧਾਨ ਮੰਤਰੀ ਅਵਾਰਡ ਮਿਲਿਆ 2022 ਦੇ ਵਿੱਚ, ਉਹ ਵੀ ਜਿਹੜਾ ਸਰਟੀਫਿਕੇਟ ਸੀਗਾ ਉਹ ਵੀ ਬਲੋਕਚੇਨ ਟੈਕਨੋਲੋਜੀ ਦੇ ਥਰੂ ਮੈਨੂੰ IIT Kanpur ਦਾ ਇੱਕ ਪ੍ਰੋਜੈਕਟ ਸੀਗਾ, ਉਹਦੇ ਥਰੂ ਮੈਨੂੰ ਉਹ ਸਰਟੀਫਿਕੇਟ ਮਿਲਿਆ। ਅਤੇ ਮੈਂ VOTING ਦੇ ਵਿੱਚ ਪਹਿਲਾਂ ਵੀ ਇਨਵੋਲਵ ਰਿਹਾ, ਜਿੱਦਾਂ ਕਿ ਮੈਂ ਪੰਜਾਬ ਭ੍ਰਮਣ ਕੀਤਾ ਅਤੇ ਮੈਂ ਲੋਕਾਂ ਤੱਕ ਗਿਆ, ਉਹਨਾਂ ਨੂੰ ਦੱਸਿਆ ਵੀ ਸਾਨੂੰ VOTING ਕਿਉਂ ਕਰਨੀ ਚਾਹੀਦੀ ਹੈ। ਅਤੇ ਇਹ ਸਾਡਾ ਆਈਡੀਆ ਵੀ ਅਸੀਂ ਬਲੋਕਚੇਨ ਨੂੰ ਅੱਜ ਇਹ ਜਿਹੜਾ ਏਜੰਡਾ ਹੈ ਵੀ ਅਸੀਂ ਬਲੋਕਚੇਨ ਨੂੰ ਇੰਪਲੀਮੈਂਟ ਕਰਨਾ ਵਿਦ EVM ਅਤੇ EVM plus blockchain, ਅਤੇ ਆਪਾਂ ਇੱਕ ਉਹ ਬੈਟਰ ਸੋਲਿਊਸ਼ਨ ਲੈ ਕੇ ਆ ਰਹੇ ਹਾਂ ਤਾਂ ਕਿ ਲੋਕਾਂ ਦੇ ਲਈ ਆਪਾਂ ਇੱਕ ਟਰਾਂਸਪੇਰੈਂਟ VOTING system ਬਣਾ ਸਕੀਏ ਅਤੇ ਲੋਕ ਆਪਦੀ ਵੋਟ ਨੂੰ ਵੈਰੀਫਾਈ ਕਰ ਸਕਣ, ਜੋ ਅੱਜ ਦੀ ਡੇਟ ਦੇ ਵਿੱਚ ਕਿਸੇ ਨੇ ਵੀ ਸਿਮੂਲੇਟ ਨਹੀਂ ਕੀਤਾ। ਪਰ ਅੱਜ ਮੈਂ ਇੱਥੇ ਸਿਮੂਲੇਟਰਸ ਲੈ ਕੇ ਆਇਆ ਅਤੇ ਅੱਜ ਮੈਂ ਇੱਥੇ ਉਹਨਾਂ ਨੂੰ ਡੈਮੋਨਸਟ੍ਰੇਟ ਕਰਨਾ।
ਇਹ ਆਈਡੀਆ ਕਿੱਦਾਂ ਆਇਆ ਦਿਮਾਗ?
ਇਹ ਆਈਡੀਆ ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਮੈਨੂੰ VOTING ਨਾਲ ਮੈਂ ਪਹਿਲਾਂ ਵੀ ਕਨੈਕਟਡ ਸੀਗਾ, ਅਤੇ ਹੁਣ ਅੱਜ ਕੱਲ੍ਹ ਜਿੱਦਾਂ ਮਾਹੌਲ ਬਣਿਆ ਹੋਇਆ, ਵਿਵਾਦ ਚੱਲ ਰਿਹਾ ਵੀ EVM hack ਹੋ ਸਕਦੀ ਹੈ, ਬੱਗ ਹੋ ਸਕਦੀ ਹੈ, ਪਰ ਉਹ ਸਿਰਫ ਇੱਕ ਆਪਾਂ ਪ੍ਰੋਬਲਮ ਡਿਸਕਸ ਕਰ ਰਹੇ ਹਾਂ, ਹੁਣ ਤੱਕ ਕੋਈ ਸੋਲਿਊਸ਼ਨ ਨਹੀਂ ਦਿੱਤਾ ਕਿਸੇ ਨੇ। ਸੋਲਿਊਸ਼ਨ ਕੀ ਦੇ ਰਿਹਾ ਵੀ ਸਾਨੂੰ ਬੈਲਟ ਪੇਪਰ ਯੂਜ਼ ਕਰਨਾ ਚਾਹੀਦਾ, ਲੇਕਿਨ ਬੈਲਟ ਪੇਪਰ ਕੋਈ ਸੋਲਿਊਸ਼ਨ ਨਹੀਂ ਹੈ। ਉਹਦੇ ਵਿੱਚ ਤਾਂ ਹੋਰ ਵੀ ਜ਼ਿਆਦਾ ਆਪਾਂ ਉਹ ਕਰ ਸਕਦੇ ਹਾਂ, ਸਟਫਿੰਗ ਹੋ ਸਕਦੀ ਹੈ, ਕੁਛ ਵੀ ਹੋ ਸਕਦਾ, ਉਹਦੀ ਗਰੰਟੀ ਕੋਈ ਨਹੀਂ ਲੈ ਸਕਦਾ। ਇਸੇ ਲਈ ਮੈਨੂੰ ਇਹ ਆਈਡੀਆ ਆਇਆ ਵੀ ਕਿਉਂ ਨਾ ਆਪਾਂ ਇੱਕ ਜਿਹੜੀ ਅਪਕਮਿੰਗ ਟੈਕਨੋਲੋਜੀ ਹੈ ਬਲੋਕਚੇਨ, ਅਸੀਂ ਉਹਨੂੰ ਇੰਪਲੀਮੈਂਟ ਕਰੀਏ ਅਤੇ ਆਪਾਂ ਪਿੱਛੇ ਜਾਣ ਦੀ ਜਗ੍ਹਾ ਆਪਾਂ ਅੱਗੇ ਜਾਈਏ ਅਤੇ ਆਪਾਂ ਆਪਦੇ ਇੰਡੀਆ ਦੇ ਵਿੱਚ ਆਪਾਂ ਇੱਕ ਬੈਟਰ VOTING system ਲੈ ਕੇ ਆਈਏ।
ਕਿੰਨਾ ਕੁ ਸਮਾਂ ਲੱਗਾ ਇਸ
ਤਿਆਰ ਕਰਨ ਲਈ?
ਜਿਹੜਾ ਮੈਂ ਸਿਸਟਮ ਡਿਜ਼ਾਈਨ ਕੀਤਾ, ਉਸਨੂੰ ਤਕਰੀਬਨ 4 ਮਹੀਨੇ ਲੱਗੇ ਇਹਨੂੰ ਡਿਜ਼ਾਈਨ ਕਰਨ ਦੇ ਵਿੱਚ ਅਤੇ ਓਵਰਆਲ ਰਿਸਰਚ ਨੂੰ ਅਪਰੋਕਸੀਮੇਟਲੀ 6 ਮਹੀਨੇ ਦਾ ਸਮੇਂ ਲੱਗਿਆ।
ਤਾਂ ਕਿਸ ਕਿਸ ਦਾ ਸਾਥ ਮਿਲਿਆ ਇਸ ਦੇ ਵਿੱਚ?
ਇਸ ਦੇ ਵਿੱਚ ਮੇਰੇ ਪੇਰੈਂਟਸ ਦਾ ਮੈਨੂੰ ਸਾਥ ਮਿਲਿਆ ਮੇਨਲੀ, ਅਤੇ ਅਸੀਂ ਤਿੰਨੋਂ ਹੀ ਟੀਮ ਹਾਂ ਜਿਨ੍ਹਾਂ ਨੇ ਇਸ ਨੂੰ ਪੂਰੇ ਪ੍ਰੋਜੈਕਟ ਨੂੰ ਡਿਵੈਲਪ ਕੀਤਾ।
ਇਸ ਤੋਂ ਪਹਿਲਾਂ ਕਿੰਨੇ ਤੁਸੀਂ ਪ੍ਰੋਜੈਕਟ ਲਾਂਚ ਕਰ ਚੁੱਕੇ ਹੋ?
ਇਸ ਤੋਂ ਪਹਿਲਾਂ ਮੈਂ ਕਈ ਪ੍ਰੋਜੈਕਟਸ ਲਾਂਚ ਕਰ ਚੁੱਕਾ। ਮੇਨਲੀ ਮੈਂ ਕਰੋਨਾ ਫਰੀ ਵਰਲਡ, ਮਿਸ਼ਨ ਫਤਿਹ, ਇੱਦਾਂ ਦੇ ਕੁਝ ਜਿਹੜੇ ਕੋਵਿਡ ਦੇ ਵਿੱਚ ਮੇਨ ਮੇਨ ਪ੍ਰੋਜੈਕਟ ਸੀਗੇ, ਉਹ ਮੈਂ ਲਾਂਚ ਕੀਤੇ ਸੀਗੇ, ਜਿਸ ਕਰਕੇ ਮੈਨੂੰ ਪ੍ਰਧਾਨ ਮੰਤਰੀ ਰਾਸ਼ਟਰੀ ਬਾਲ ਪੁਰਸਕਾਰ ਵੀ ਮਿਲਿਆ ਸੀ।
ਕੋਈ ਤਾਜ਼ਾ ਜਿਹੜਾ ਕੀਤਾ ਹੋਵੇ?
ਰੀਸੈਂਟ ਤਾਂ ਹੁਣ ਇਹੀ ਹੈ ਮੇਨ ਜਿਹੜਾ ਕਰੰਟ ਮੁੱਦਾ ਚੱਲ ਰਿਹਾ, ਜਿਹਨੂੰ ਮੈਂ ਹੁਣ ਲਾਂਚ ਕਰਨ ਜਾ ਰਿਹਾ VOTING ਦੇ ਬੇਸ 'ਤੇ। ਅਤੇ ਮੈਂ ਪੋਰਟਲ ਬਣਾਇਆ ਇਹਦਾ fairvoting.in, ਜਿਹਦੇ ਉੱਤੇ ਮੈਂ ਸਾਰੀ ਇਨਫੋਰਮੇਸ਼ਨ ਪਾਈ ਹੈ ਆਪਦੇ ਪੂਰੇ ਪ੍ਰੋਜੈਕਟ ਦੇ ਬਾਰੇ, ਜਿੰਨੀ ਵੀ ਰਿਸਰਚ ਕੀਤੀ ਹੈ, ਉਹ ਸਾਰਾ ਕੁਝ ਤੁਸੀਂ ਉਸ ਪੋਰਟਲ ਦੇ ਉੱਤੇ ਜਾ ਕੇ ਦੇਖ ਸਕਦੇ ਹੋ।
ਇੱਕ ਧਾਰਮਿਕ ਪੋਰਟਲ ਵੀ ਬਣਵਾਇਆ ਗਿਆ।
ਹਾਂਜੀ, ਉਹ ਹੁਣ ਰੀਸੈਂਟਲੀ ਜਿੱਦਾਂ ਸ਼੍ਰੀ ਦੇਵੀ ਤਲਾਬ ਮੰਦਿਰ ਦੀ ਵੈਬਸਾਈਟ ਮੈਂ ਲਾਂਚ ਕੀਤੀ ਸੀਗੀ ਅਤੇ ਉੱਥੇ ਮੈਨੂੰ as an IT head appoint ਕੀਤਾ ਗਿਆ ਅਤੇ ਉਹ ਮੇਰਾ ਹੁਣ ਰੀਸੈਂਟ ਪ੍ਰੋਜੈਕਟ ਸੀਗਾ ਉਹਨੂੰ ਲਾਂਚ ਕਰਨ ਦਾ।